ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹੁਣੇ-ਹੁਣੇ ਖਬਰ ਮਿਲੀ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰੰਕ ਕਮੇਟੀ ਨੇ ਅੱਜ ਦੀ ਮੀਟਿੰਗ ਵਿੱਚ ਮਤਾ ਪਾਸ ਕਰਕੇ ਸਾਬਕਾ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਅਤੇ ਸਾਬਕਾ ਹੀਕਈ ਜਥੇਦਾਰ ਤਖਤ ਸ੍ਰੀ ਦਮਦਮਾ ਸਾਹਿਬ ਦੀਆਂ ਸੇਵਾਵਾਂ ਤੇ ਤੁਰੰਤ ਪ੍ਰਭਾਵ ਨਾਲ ਰੋਕ ਲਾ ਦਿੱਤੀ ਹੈ ਇਸ ਲਈ ਕਾਫੀ ਸਮੇਂ ਤੋਂ ਸ਼੍ਰਮਣੀ ਗੁਰਦਵਾਰਾ ਪ੍ਰੰਧਕ ਕਮੇਟੀ ਨੂੰ ਪਤਾ ਚੱਲਿਆ ਹੈ ਕਿ ਸ਼ਿਕਾਇਤਾਂ ਮਿਲ ਰਹੀਆਂ ਸਨ ਕਾਫੀ ਮਾਮਲਿਆਂ ਵਿੱਚ ਉਹਨਾਂ ਦੀਆਂ ਸ਼ਿਕਾਇਤਾਂ ਪਹੁੰਚੀਆਂ ਸਨ ਔਰ ਰੀਸੈਂਟਲੀ ਉਹਨਾਂ ਦੇ ਹੀ ਸੰਡੂ ਗੁਰਪ੍ਰੀਤ ਸਿੰਘ ਨੇ ਜੋ ਸਾਰੇ ਸਬੂਤਾਂ ਸਹਿਤ ਇਲਜ਼ਾਮ ਲਗਾਏ ਸਨ ਸਵਾਦੇਸ਼ੀ ਨੂੰ ਮੁੱਖ ਰੱਖਦਿਆਂ ਤੇ ਹੋਰ ਪਹੁੰਚੀਆਂ ਸ਼ਿਕਾਇਤਾਂ ਨੂੰ ਮੁੱਖ ਰੱਖਦਿਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜੋ ਸਿੱਖ ਕੌਮ ਦੀ ਵਾਹਿਦ ਨੁਮਾਇੰਦਾ ਜਮਾਤ ਹੈ ਉਸ ਨੇ ਇੱਕ ਸੁਚੱਜਾ ਫੈਸਲਾ ਲਿਆ ਹੈ ਕਿ ਤੁਰੰਤ ਪ੍ਰਭਾਵ ਨਾਲ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਦੀਆਂ ਸੇਵਾਵਾਂ ਤੇ ਰੋਕ ਲਗਾ ਦਿੱਤੀ ਹੈ ਔਰ ਉਸ ਲਈ ਸardar raghujeet singh ji birk ਜੋ ਸਮਰਪਿਤ ਸੇਵਾਦਾਰ ਹਨ ਸਿੱਖ ਕੌਮ ਦੇ ਉਹਨਾਂ ਦੀ ਪ੍ਰਮੁਖਤਾ ਵਿੱਚ ਜਾਂਚ ਕਮੇਟੀ ਬਣਾਈ ਗਈ ਹੈ ਸਿੰਘ ਸਾਹਿਬ ਕਰਨੀ ਹਰਪੀਤ ਸਿੰਘ ਵੱਲੋਂ ਬਿਆਨ ਆਇਆ ਕਿ ਕੁਝ ਅਕਾਲੀ ਲੀਡਰ ਲੁਕ ਕੇ ਚੋਰੀ ਛੁਪੇ ਜਿਹੜੇ ਨੇ ਉਹ ਮਦਦ ਕਰ ਰਹੇ ਨੇ ਗੁਰਪ੍ਰੀਤ ਸਿੰਘ ਜੀ ਦੀ ਮੈਂ ਕੌਮ ਨੂੰ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਅਕਾਲੀ ਦਲ ਜਾਂ ਅਕਾਲੀ ਉਹ ਸੁਭਕੇ ਮਦਦ ਨਹੀਂ ਕਰਦਾ ਅਕਾਲੀ ਦਾ ਮਤਲਬ ਹੈ ਅਕਾਲ ਪੁਰਖ ਨਾਲ ਜੁੜਿਆ ਹੋਇਆ ਅਕਾਲ ਪੁਰਖ ਦੀ ਸੱਤਾ ਨੂੰ ਸਮਰਪਿਤ ਅਕਾਲ ਪੁਰਖ ਦੀ ਮਹਾਨ ਵਡਿਆਈ ਦਾ ਪ੍ਰਤੀਕ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਉਹਨਾਂ ਨੂੰ ਸਾਹਮਣੇ ਹੋ ਕੇ ਮਦਦ ਕਰਨੀ ਚਾਹੀਦੀ ਹੈ ਔਰ ਉਹਨਾਂ ਨੇ ਮੇਰਾ ਖਿਆਲ ਮਦਦ ਕੀਤੀ ਵੀ ਹੈ ਜਿਸ ਕਰਕੇ ਮੈਂ ਸੋਚਦਾ ਕਿ ਨਿਆਏ ਮਿਲੇਗਾ ਗੁਰਪ੍ਰੀਤ ਸਿੰਘ ਜੀ ਨੂੰ ਔਰ ਹੋਰ ਵੀ ਜਿੰਨਾਂ ਜਿੰਨਾਂ ਨਾਲ ਅਨਿਆ ਹੋਇਆ ਹੈ ਉਹ ਵੀ ਸਾਰੀਆਂ ਆਪਣੀਆਂ ਦਰਖਾਸਤਾਂ ਉਹਨਾਂ ਨੇ ਦਿੱਤੀਆਂ ਹਨ ਜਾਂ ਦੇ ਰਹੇ ਹਨ ਉਹਨਾਂ ਨਾਲ ਵੀ ਨਿਆ ਹੋਏਗਾ ਜਿੰਨਾਂ ਜਿੰਨਾਂ ਨਾਲ ਸਿੰਘ ਸਾਹਿਬ ਗਿਆਨੀ ਹਰਪੀਤ ਸਿੰਘ ਜੀ ਵੱਲੋਂ ਵੀ ਦੀਕੀਆਂ ਕੀਤੀਆਂ ਗਈਆਂ ਨੇ ਜਾਂ ਉਹਨਾਂ ਨਾਲ ਉਹਨਾਂ ਦੇ ਮਾਮਲਿਆਂ ਨੂੰ ਸੁਣਿਆ ਨਹੀਂ ਗਿਆ ਵਿਚਾਰਿਆ ਨਹੀਂ ਗਿਆ ਤੇ ਜਾਂ ਟਾਲਮਟੋਲ ਕੀਤੀ ਗਈ ਇਸ ਤੇ ਵੀ ਇੱਕ ਜਾਂਚ ਬੈਠਣੀ ਚਾਹੀਦੀ ਹੈ। ਉਹਨਾਂ ਦੇ ਸਾਰੇ ਕਾਰਜਕਾਲ ਦੀ ਕੋਖ ਕਰਨੀ ਚਾਹੀਦੀ ਹੈ। ਤੇ ਜੋ-ਜੋ ਹੋਰ ਵੀ ਗੱਲਾਂ ਸਾਹਮਣੇ ਆਉਣ ਉਹ ਵੀ ਕੌਮ ਦੇ ਸਾਹਮਣੇ ਰੱਖਣੀਆਂ ਚਾਹੀਦੀਆਂ ਨੇ ਕਿਉਂਕਿ ਇਹ ਕੌਮੀ ਫੈਸਲਾ ਹੈ ਇੱਕ ਵਿਅਕਤੀ ਦਾ ਫੈਸਲਾ ਨਹੀਂ ਹੈ। ਮੈਂ ਫਿਰ ਤੋਂ ਸ੍ਰੀਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦੇ ਅੰਤਰੰਕ ਕਮੇਟੀ ਦੇ ਇਸ ਫੈਸਲੇ ਦਾ ਦਿਲੋਂ ਸਵਾਗਤ ਕਰਦਾ ਤੇ ਸਾਰੀ ਕੌਮ ਨੂੰ ਬੇਨਤੀ ਕਰਦਾ ਕਿ ਵੱਧ ਚੜ ਕੇ ਸ੍ਰੀਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦਾ ਸਾਤ ਦਿੱਤਾ ਜਾਏ ਔਰ ਜਿਵੇਂ ਸਦੀਆਂ ਤੋਂ ਦੇਸ਼ ਵਿਦੇਸ਼ ਵਿੱਚ ਸਿੱਖਾਂ ਦੀ ਨੁਮਾਇੰਦਗੀ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਕਰ ਰਹੀ ਹੈ ਇਸ ਸੰਸਥਾ ਦੀ ਤਾਰੀਫ ਕਰਨੀ ਬਣਦੀ ਹੈ ਇਸ ਸੰਸਥਾ ਦਾ ਸਾਥ ਦੇਣਾ ਬਣਦਾ ਹੈ ਔਰ ਇਸ ਸੰਸਥਾ ਨੂੰ ਬਲ ਦੇਣਾ ਜਿਹੜਾ ਹਰ ਅਕਾਲ ਪੁਰਖ ਨੂੰ ਮੰਨਣ ਵਾਲੇ ਦਾ ਫਰਜ਼ ਹੈ ਔਰ ਉਹ ਆਪਣਾ ਸਾਥ ਦੇਣ ਮੈਂ ਫਿਰ ਤੋਂ ਧੰਨਵਾਦੀ ਹਾਂ ਸਾਰੀ ਕੌਮ ਦਾ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸਾਥ ਦੇ ਰਹੇ ਨੇ ਕਿਉਂਕਿ ਇਹ ਸੰਸਥਾ ਕਿਸੇ ਵਿਅਕਤੀ ਦੀ ਸੰਸਥਾ ਨਹੀਂ ਹੈ ਕਿਸੇ ਪਾਰਟੀ ਦੀ ਸੰਸਥਾ ਨਹੀਂ ਹੈ ਕਿਸੇ ਦਲ ਦੀ ਸੰਸਥਾ ਨਹੀਂ ਹੈ ਇਹ ਅਕਾਲ ਪੁਰਖ ਦੀ ਸੰਸਥਾ ਹੈ ਖਾਲਸਾ ਅਕਾਲ ਪੁਰਖ ਦੀ ਪੌਜ ਖਾਲਸਾ ਅਕਾਲ ਪੁਰਖ ਦੀ ਫੌਜ ਪ੍ਰਗਟਿਓ ਖਾਲਸਾ ਪ੍ਰਮਾਤਮਾ ਦੀ ਮੌਜ ਤੇ ਖਾਲਸਾ ਹਰ ਉਸ ਨਾਲ ਆਪਣਾ ਸੈਨਿਕ ਬਲ ਲੈ ਕੇ ਖੜਾ ਹੁੰਦਾ ਹੈ ਜਿਸ ਨਾਲ ਵੀ ਅਨਿਆਏ ਹੋਵੇ ਉਹ ਭਾਵੇਂ ਸਿੱਖ ਮਤ ਵਿੱਚ ਹੋਵੇ ਭਾਵੇਂ ਬਾਹਰੋਂ ਹੋਵੇ ਕਿਸੇ ਨਾਲ ਵੀ ਅਨਿਆਏ ਹੋਵੇ ਤਾਂ ਖਾਲਸਾ ਪੰਥ ਸਭ ਤੋਂ ਅੱਗੇ ਹੋ ਕੇ ਹਰ ਵੇਲੇ ਮਨੁੱਖਤਾ ਦਾ ਸਾਥ ਦਿੰਦਾ ਹੈ ਧਰਮ ਦਾ ਸਾਥ ਦਿੰਦਾ ਹੈ ਔਰ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਸਿਧਾਂਤਾਂ ਨੂੰ ਪੂਰੀ ਤਰ੍ਹਾਂ ਪ੍ਰਣਾਮ ਕੇ ਸੇਵਾ ਕਰਦਾ ਹੈ ਇਸ ਲਈ ਸਾਰੀ ਕੌਮ ਸਾਥ ਦੇਵੇ ਔਰ ਜਲਦੀ ਤੋਂ ਜਲਦੀ ਜਾਂਚ ਹੋ ਜਾਏ ਤੇ ਹੋਰ ਵੀ ਜਿਹੜੀ ਉਹਨਾਂ ਦੇ ਸੇਵਾ ਕਾਲ ਦੌਰਾਨ ਕੁਝ ਗੱਲਾਂ ਸਾਹਮਣੇ ਆਈਆਂ ਨੇ ਕੁਝ ਫਸਤ ਮਾਮਲਿਆਂ ਤੇ ਉਹਨਾਂ ਨੇ ਲਟਕਾਉਣ ਵਾਲਾ ਜਿਹੜਾ ਰੱਖਿਆ ਮਸਲਾ ਤੇ ਉਹ ਸਾਰੀ ਜਾਂਚ ਕਰਕੇ ਸਾਰੀ ਕੌਮ ਦੇ ਸਾਹਮਣੇ ਰੱਖੀ ਜਾਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ